ਜਿੰਨੀ ਵੀ ਕੱਟੀ ਆ, ਸਾਰੇ ਮਾੜਿਆਂ ਪਰਿਵਾਰਾਂ ਦੀ ਕੱਟੀ, ਤਗੜੇ ਕਿਸੇ ਦੀ ਕਣਕ ਨਹੀਂ ਕੱਟੀ, ਕਿਸੇ ਦੇ 10 ਕਿੱਲੇ ਆ, ਕਿਸੇ ਦੇ 20 ਕਿੱਲੇ ਆ।
ਮੇਰਾ ਵੀਰ, ਕੋਈ ਤੁਹਾਡੇ ਤੋਂ ਮੇਰਾ ਬੰਦਾ, ਕੋਈ MLA ਦਾ ਬੰਦਾ ਕੋਈ ਮਹੀਨਾ ਲੈਂਦਾ? ਵੈਰੀ ਗੁੱਡ। ਫਿਰ ਮੈਂ ਕਿਉਂ ਉਲਾਮੇ ਸੁਣਾਂ ਜੀ ਲੋਕਾਂ ਦੇ?
ਅੱਛਾ, 50 ਕਿੱਲੇ ਵਾਲੇ ਵੀ ਲਾਈਨ 'ਚ?
50 ਕਿੱਲਿਆਂ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਡਿਪੂ ਵਾਲੇ ਮਹਾਰਾਜ। ਉਹਨਾਂ ਨੂੰ ਉਤਰਾ ਹੀ ਫੋਨ ਕਰ ਦਿੰਦੇ ਆ, ਭਾਵੇਂ ਰਾਤ ਨੂੰ ਆ ਜਾਓ, ਤੁਹਾਡੀ ਕਣਕ ਪਈ ਹੋਊਗੀ, ਲੱਦ ਕੇ ਲੈ ਜਾਇਓ ਜੀ।
ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਕੀ ਮੁਸ਼ਕਲ ਆ, ਅੱਜ ਇਕੱਠੇ ਹੋਏ ਸਾਰੇ?
ਸਾਡੇ ਨਾ ਸਾਨੂੰ ਕਣਕ ਨਹੀਂ ਮਿਲਦੀ, ਸਾਡੀ ਪੈਲੀ ਬੰਨਾ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ, ਸਾਡੀ ਕੱਟੀ ਗਈ ਸਾਰੀ।
ਵਾਰੀ ਵਾਰੀ ਬੋਲੋ।
ਸਾਰੀ ਕੱਟੀ ਗਈ ਸਾਡੀ ਸਾਰੀ, ਨਾ ਸਾਡੇ ਮੁੰਡੇ ਨੂੰ ਮਿਲਦੀ, ਨਾ ਸਾਨੂੰ ਮਿਲਦੀ ਦੋਵਾਂ ਨੂੰ।
ਕਿੰਨੇ ਜੀਆਂ ਦੀ ਕਣਕ ਸੀ ਤੁਹਾਡੀ?
ਸਾਡੇ ਤੇ ਤਿੰਨਾਂ ਜੀਆਂ ਦੀ ਕੱਟੀ ਗਈ ਆ।
ਤੁਸੀਂ ਡਿਪੂ ਹੋਲਡਰ ਕੋਲ ਗਏ ਆ?
ਹਾਂਜੀ।
ਕੀ ਆਖਿਆ ਉਹਨੇ?
ਉਹਨਾਂ ਆਖਿਆ ਵੀ ਤੁਹਾਡੀ ਪਿੱਛੋਂ ਕੱਟੀ ਆ, ਪਰਚੀ ਨਹੀਂ ਕੱਟੀ ਉਹਨਾਂ। ਹਾਂ।
ਅੰਗੂਠਾ ਲੱਗਾ ਨਹੀਂ ਤੁਹਾਡਾ?
ਨਾ, ਉਹਦਾ ਲੱਗਾ ਹੀ ਨਹੀਂ ਡੈਡੀ ਦੇ ਤਾਂ।
ਚਲੋ ਠੀਕ। ਹਾਂਜੀ।
ਸਾਡੀ ਕਣਕ ਕੱਟੀ ਗਈ ਆ, ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ ਕਿ ਅਜੇ ਅੰਗੂਠਾ ਨਹੀਂ ਲੱਗਾ ਤੇ ਉਹਨਾਂ ਉਸੇ ਵੇਲੇ ਆਖ ਦਿੱਤਾ ਕਣਕ ਕੱਟੀ ਗਈ ਤੁਹਾਡੀ।
ਤੁਸੀਂ ਤੇ ਸਾਨੂੰ ਜ਼ਿਮੀਂਦਾਰ ਫੈਮਿਲੀ ਨਾਲੋਂ?
ਨਾ, ਅਸੀਂ ਤੇ ਦਿਹਾੜੀਦਾਰ ਹੈਗੇ ਆ, ਸਾਸੀ ਸਿੰਘ ਆ ਅਸੀਂ।
ਅੱਛਾ, ਅੱਛਾ।
ਹਾਂ।
ਚਲੋ। ਹਾਂਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਬਿੰਦਰ ਕੌਰ ਆ, ਪਰਮਜੀਤ ਸਿੰਘ।
ਜੀ।
ਤੇ 8 ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ।
8 ਸਾਲ ਹੋ ਗਏ?
ਹਾਂਜੀ।
8 ਸਾਲ ਤੋਂ ਨਹੀਂ ਮਿਲੀ?
8 ਸਾਲ ਤੋਂ ਪਹਿਲਾਂ ਕਣਕ ਮਿਲਦੀ ਰਹੀ ਆ।
ਪਹਿਲਾਂ ਮਿਲਦੀ ਰਹੀ ਹੈ?
ਹਾਂਜੀ, ਹਾਂਜੀ। ਛੇਆਂ ਜੀਆਂ ਦੀ ਕਣਕ ਮਿਲਦੀ ਹੁੰਦੀ ਸੀ ਤੇ ਇੱਕਦਮ ਹੀ ਉਹਨਾਂ ਸਾਰੀ ਕੱਟ ਦਿੱਤੀ, ਆਖ ਦਿੱਤਾ ਵੀ ਤੁਹਾਡੇ ਪਿੱਛੋਂ ਕੱਟਿਆ ਗਿਆ ਵਾ।
ਉਸ ਤੋਂ ਬਾਅਦ ਤੁਸੀਂ ਗਏ ਨਹੀਂ ਕਿਸੇ ਕੋਲ?
ਬੜੇ ਥਾਈਂ ਗਏ ਆ ਤੇ ਇਹੋ ਆਂਹਦੇ ਉੱਤੋਂ ਕੱਟੀ ਗਈ ਕਣਕ। ਹਾਂ, ਕਿਸੇ ਨੇ ਸੁਣਾਈ ਨਹੀਂ ਕੀਤੀ।
8 ਸਾਲ ਬਾਅਦ ਕਈ ਵਾਰੀ ਕਾਰਡ ਬਣੇ ਆ, ਕਈ ਵਾਰੀ ਕੱਟੇ ਗਏ ਆ, ਉਦੋਂ ਬਾਅਦ ਤੁਸੀਂ ਗਏ ਨਹੀਂ?
ਨਹੀਂ, ਕਾਰਡ ਬਣਾਉਣੇ, ਜਿੱਥੇ ਵੀ ਆਉਂਦੇ ਕਾਰਡ ਬਣਨੇ, ਅਸੀਂ ਬਣਾਉਣੇ ਕਾਰਡ। ਤੇ ਆਂਹਦੇ ਨਹੀਂ, ਕਣਕ ਤੁਹਾਨੂੰ ਮਿਲਣੀ ਨਹੀਂ, ਕਣਕ ਪਿੱਛੋਂ ਕੱਟੀ ਆ।
ਪਿੱਛੋਂ ਹੀ ਕੱਟੀ ਹੈ।
ਹਾਂਜੀ, ਇਹ ਤਰ੍ਹਾਂ ਆਖ ਕੇ ਟਾਲ ਦਿੰਦੇ ਆ।
ਹਾਂ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਇਹ ਮਹਾਰਾਜ, ਮੈਂ ਇਹੋ ਗੱਲ ਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜਾ ਗਰੀਬਾਂ ਨਾਲ ਧੱਕਾ ਹੋ ਰਿਹਾ, ਇਹ ਨਾ ਹੋਵੇ। ਇਹ ਕਣਕ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਤੇ ਗੱਲ ਇਹ ਆ ਵੀ ਡਿਪੂ ਵਾਲੇ ਪੂਰੀ ਨਹੀਂ ਦਿੰਦੇ, ਤੇ ਜੇ ਵਿਚਾਰਿਆਂ ਨੂੰ ਪੂਰੀ ਮਿਲਣ ਲੱਗਦੀ ਆ ਤੇ ਹੁਣ ਉੱਕਾ ਹੀ ਕੱਟਤੀ ਆ। ਆਹ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ, ਇਹਨਾਂ ਦੀ ਕਣਕ ਕੱਟੀ ਆ, ਇਹਨਾਂ ਨਾਲ ਧੱਕਾ ਹੋ ਰਿਹਾ, ਧੱਕਾ ਨਹੀਂ ਹੋਣਾ ਚਾਹੀਦਾ। ਤੇ ਇਹ ਅਸੀਂ MLA ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ, ਮੈਂ MLA ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਹਾਰਾਜ, ਵੋਟਾਂ ਤੁਹਾਨੂੰ ਪਾਈਆਂ ਇਹਨਾਂ ਨੇ, ਗਰੀਬਾਂ ਲੋਕਾਂ ਨੇ, ਉਦੋਂ ਇਹਨਾਂ ਦੀ ਵੋਟ ਹੈ, ਵੋਟ ਵੇਲੇ ਦਿਸ ਪਏ ਆ, ਉਦੋਂ ਨਹੀਂ ਕੱਟਿਆ ਗਿਆ, ਉਦੋਂ ਵੋਟ ਚੋਂ ਨਾਂ ਨਹੀਂ ਕੱਟਿਆ ਗਿਆ, ਉਦੋਂ ਵੋਟਾਂ ਪਾਈਆਂ ਧੜਾ ਧੜ ਇਹਨਾਂ ਨੇ, ਤੇ ਹੁਣ ਆਣ ਕੇ ਕਣਕ ਦੇ ਵਿੱਚ ਨਾਂ ਕੱਟਤਾ ਜੀ, ਤੁਹਾਡਾ ਨਾਂ ਕੱਟਿਆ ਗਿਆ।
ਇਹ ਸੁਰ ਸਿੰਘ ਪਿੰਡ ਦੇ ਕਿੰਨੇ ਡਿਪੂ ਨੇ ਟੋਟਲ?
ਇਹ ਡਿਪੂ ਮੇਰੇ ਹਿਸਾਬ ਨਾਲ ਹੋਣਗੇ ਕੋਈ 16-17 ਤੇ ਹੋਣਗੇ, ਤੇ ਸਾਰਿਆਂ ਡਿਪੂਆਂ ਤੋਂ ਹੀ ਕੱਟੀ ਆ ਜੀ, ਸਾਰਿਆਂ ਡਿਪੂਆਂ ਤੋਂ ਘੱਟ ਤੋਂ ਘੱਟ 700 ਕਾਰਡ ਕੱਟਤਾ ਜੀ ਇਹਨਾਂ ਨੇ।
700 ਕਾਰਡ ਕੱਟਤਾ?
ਹਾਂਜੀ।
ਇਹ ਕੱਟੇ ਗਏ ਗਰੀਬ ਪਰਿਵਾਰਾਂ ਦੇ ਕੱਟੇ ਗਏ?
ਕੱਟੇ ਗਰੀਬ ਪਰਿਵਾਰਾਂ ਦੇ ਗਏ ਆ ਜੀ। ਤੁਸੀਂ ਤਗੜੇ ਲੋਕ ਵੇਖ ਲਿਓ ਜੀ, ਇੱਥੇ ਥੋੜੇ ਦਿਨਾਂ ਨੂੰ ਕਣਕ ਮਿਲਣੀ ਆ। ਜਿਨ੍ਹਾਂ ਦੀ ਕੋਈ 50-50 ਕਿੱਲੇ ਪੈਲੀ ਆ, ਜਿਨ੍ਹਾਂ ਦੀ 50-50 ਕਿੱਲੇ ਪੈਲੀ ਆ, ਉਹ ਮਹਾਰਾਜ ਟਰਾਲੀਆਂ ਲੱਦ ਲੱਦ ਕੇ ਖੜ ਰਹੇ ਆ।
ਅੱਛਾ, 50 ਕਿੱਲੇ ਵਾਲੇ ਵੀ ਲਾਈਨ 'ਚ?
50 ਕਿੱਲਿਆਂ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਡਿਪੂ ਵਾਲੇ ਮਹਾਰਾਜ।
ਉਹਨਾਂ ਨੂੰ ਉਤਰਾ ਹੀ ਫੋਨ ਕਰ ਦਿੰਦੇ ਆ, ਭਾਵੇਂ ਰਾਤ ਨੂੰ ਆ ਜਾਓ, ਤੁਹਾਡੀ ਕਣਕ ਪਈ ਹੋਊਗੀ, ਲੱਦ ਕੇ ਲੈ ਜਾਇਓ ਜੀ। ਤੇ ਗਰੀਬ ਲੋਕ ਜਿਹੜੇ ਤੜਕੇ ਵਿਚਾਰੇ ਜਾਂਦੇ ਆ, ਉਹਨਾਂ ਨੂੰ ਤਾਂ ਵੀ ਨਹੀਂ ਕਣਕ ਦਿੰਦੇ। ਲਾਈਨਾਂ 'ਚ ਲੱਗੇ ਹੁੰਦੇ ਆ, ਤਗੜੇ ਮਗਰੋਂ ਆਉਂਦੇ ਆ, ਪਹਿਲਾਂ ਆਣ ਕੇ ਕਣਕ ਲੈ ਕੇ ਗਾਂਹ ਜਾਂਦੇ ਆ ਜੀ।
ਬਾਬਾ ਜੀ, ਤੁਹਾਡਾ ਕੀ ਨਾਂ ਹੈ?
ਮੇਰਾ ਸ਼ਾਮ ਸਿੰਘ ਨਾਂ ਹੈ ਜੀ।
ਸ਼ਾਮ ਸਿੰਘ ਜੀ, ਤੁਹਾਨੂੰ ਕੀ ਮੁਸ਼ਕਲ ਆਈ ਹੈ?
ਨਹੀਂ ਜੀ, ਸਾਡੇ ਪੰਜਾਂ ਜੀਆਂ ਦੀ ਕਣਕ ਮਿਲਦੀ ਪਹਿਲਾਂ, ਹੁਣ ਤਿੰਨਾਂ ਦੇ ਦਿੰਦੇ ਆ, ਦੋ ਦੇ ਦਿੰਦੇ ਨਹੀਂ ਤੇ ਉਹ ਅੱਗੋਂ ਲੜਨ ਨੂੰ ਪੈਂਦੇ ਨੇ। ਉਹ ਆਂਹਦੇ ਤੁਹਾਡੇ ਕੱਟੀ ਗਈ ਆ, ਕੱਟੀ ਗਈ ਆ। ਮੇਰੇ ਕੱਟੀ ਨੂੰ 4 ਸਾਲ ਹੋ ਗਏ, ਕੋਈ ਨਹੀਂ ਸੁਣ ਡਿਆ ਜੀ।
ਅੱਛਾ, ਤੁਸੀਂ ਜ਼ਿਮੀਂਦਾਰ ਫੈਮਿਲੀ ਹੋ?
ਨਹੀਂ ਜੀ, ਅਸੀਂ ਤੇ ਸੇਵਾ ਕਰਦੇ ਹਾਂ ਗੁਰੂ ਘਰ ਜੀ।
ਅੱਛਾ, ਅੱਛਾ। ਨਹੀਂ, ਤੁਹਾਡੀ ਪੈਲੀ ਨਹੀਂ ਹੈਗੀ?
ਨਹੀਂ, ਪੈਲੀ ਹੈ ਨਹੀਂ ਸਾਡੇ।
ਪੈਲੀ ਨਹੀਂ ਹੈਗੀ ਤੁਹਾਡੀ। ਠੀਕ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਇਹ ਭਾਜੀ ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਕੀ ਮੁਸ਼ਕਲ ਹੈ ਤੁਹਾਡੀ?
ਇਹ ਮੁਸ਼ਕਲ ਹੈ ਵੀ ਕਣਕ ਨੂੰ 8-9 ਸਾਲ ਹੋ ਗਏ ਆ, ਨਹੀਂ ਮਿਲੀ। ਤੇ ਗਰੀਬਣੀ ਮੈਂ ਹੈਗੀ ਆ, ਮੰਗ ਕੇ ਖਾਣ ਵਾਲੀ, ਸਾਂਸੀ ਸਿੰਘ ਹੁੰਨੇ ਆ। ਇੱਕ ਬੱਚਾ ਵਾ ਤੇ ਕਣਕ ਸਾਨੂੰ ਛਿਆਂ ਜਾਣਿਆਂ ਨੂੰ ਨਹੀਂ ਮਿਲਦੀ।
ਛਿਆਂ ਜਾਣਿਆਂ ਨੂੰ ਨਹੀਂ ਮਿਲਦੀ?
ਹਾਂਜੀ।
ਕਿੰਨੇ ਚਿਰ ਤੋਂ ਨਹੀਂ ਮਿਲ ਰਹੀ?
8-9 ਸਾਲ ਹੋ ਗਏ ਆ।
8-9 ਸਾਲ ਤੋਂ ਤੁਸੀਂ ਕਿਸੇ ਕੋਲ ਪਹੁੰਚ ਕੀਤੀ ਆ ਸਰਕਾਰ?
ਬਹੁਤ ਜ਼ਿਆਦਾ, ਕਦੇ ਉੱਥੇ ਕਾਰਡ ਲੈ ਕੇ ਜਾ, ਕਦੇ ਉੱਥੇ ਲੈ ਕੇ ਜਾ, ਸਾਰੇ ਆਂਹਦੇ ਨਾਂ ਕੱਟੇ।
ਨਾਂ ਕੱਟੇ।
ਹਾਂਜੀ।
ਚਲੋ। ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ, ਕੀ ਮੁਸ਼ਕਲਾਂ ਨੇ?
ਤੇ ਮੁਸ਼ਕਲਾਂ ਤੇ ਚਲੋ ਪਿੰਡਾਂ 'ਚ ਬਥੇਰੀਆਂ ਹੁੰਦੀਆਂ, ਤੇ ਕਣਕ ਦੀ ਜ਼ਿਆਦਾ ਮੁਸ਼ਕਲ ਹੈ। ਕਣਕ ਨੂੰ 3-4 ਮਹੀਨੇ ਹੋ ਗਏ ਕੱਟੀ ਆ।
3-4 ਮਹੀਨੇ ਹੋ ਗਏ ਕੱਟੀ ਆ?
ਹਾਂਜੀ।
ਤੁਸੀਂ ਮੌਜੂਦਾ ਮੈਂਬਰ ਵੀ ਰਹੇ ਹੋ?
ਹਾਂਜੀ, ਮੈਂਬਰ ਵੀ ਰਹੇ ਹਾਂ।
ਅੱਛਾ ਜੀ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਕਣਕ ਸਾਡੀ ਸਾਨੂੰ ਮਿਲੀ ਜਾਵੇ।
ਕਿੰਨੇ ਕੁ ਪਰਿਵਾਰ ਜਿਨ੍ਹਾਂ ਦੀ ਕੱਟੀ ਗਈ?
ਇੱਥੇ ਕੋਈ 700 ਪਰਿਵਾਰ ਆ ਜਿਨ੍ਹਾਂ ਦੀ, 700 ਤੇ ਕਾਟ ਆ ਤੇ ਪਰਿਵਾਰ ਤੇ ਜ਼ਿਆਦੇ ਹੋਣਗੇ।
ਕੱਟੀ ਕਿੰਨੇ ਕੁ ਦੀ ਗਈ ਆ?
700 ਕਾਟ ਕੱਟਿਆ ਵਾ ਨਾ ਸਾਰੇ।
700 ਕਾਰਡ ਕੱਟਿਆ?
ਹਾਂਜੀ।
ਪੂਰੇ ਪਿੰਡ ਚੋਂ?
ਸਾਰੇ ਸੁਰ ਸਿੰਘ ਦਾ।
ਕੱਟੀ ਆ ਮੇਰੀ ਵੀ।
ਕਿੰਨੇ ਦਿਨਾਂ ਤੋਂ ਕੱਟੀ ਤੁਹਾਡੀ ਕਾਰਡ?
ਮੇਰੀ ਤਾਂ ਸਾਲ ਸਾਰਾ ਹੋ ਚੱਲਿਆ ਜੀ।
ਸਾਲ ਹੋ ਗਿਆ?
ਹਾਂ, ਹਾਂ।
ਸਾਲ ਦੀ ਮਿਲੀ ਨਹੀਂ ਗੀ?
ਨਾ।
ਤੁਸੀਂ ਕਿਸੇ ਕੋਲ ਪਹੁੰਚ ਕੀਤੀ ਸਰਕਾਰ?
ਨਾ, ਨਾ ਪੁੱਤ, ਇਹ ਇਹਨਾਂ ਨੂੰ ਦੱਸਦੇ ਰਹੇ ਡਿਪੂ ਵਾਲਿਆਂ ਨੂੰ, ਹੋਰ ਕਿਹਨੂੰ ਦੱਸਣਾ।
ਕੀ ਕਹਿੰਦੇ ਡਿਪੂ ਵਾਲੇ?
ਆਖ ਦਿੰਦੇ ਨੈੱਟ ਤੇ ਨਾਂ ਨਹੀਂ ਚੜ੍ਹਿਆ।
ਡਿਪੂ ਵਾਲੇ ਕੀ ਕਹਿੰਦੇ?
ਆਂਹਦੇ ਨੈੱਟ ਤੇ ਨਾਂ ਨਹੀਂ ਚੜ੍ਹਿਆ।
ਨੈੱਟ ਤੇ ਨਾਂ ਹੀ ਨਹੀਂ ਚੜ੍ਹਿਆ। ਆਹ। ਚਲੋ ਠੀਕ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸਰਜੀਤ ਸਿੰਘ ਹੈ ਜੀ।
ਤੁਹਾਡੀ ਕਣਕ ਕੱਟੀ ਗਈ ਹੈ?
ਕਣਕ ਕੱਟੀ ਗਈ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ ਵੀ ਇਹ ਜਿੰਨੇ ਆ ਸਾਰੇ ਗਰੀਬ ਪਰਿਵਾਰਾਂ ਦੀ ਕਣਕ ਕੱਟੀ ਗਈ ਆ, ਤਗੜੇ ਕਿਸੇ ਦੀ ਵੀ ਕਣਕ ਨਹੀਂ ਜੇ ਕੱਟੀ।
ਅੱਛਾ।
ਅਸੀਂ ਬੜੀ ਭੱਜ ਨੱਸ ਕਰ ਲਈ ਆ, ਇੱਥੋਂ ਤੱਕ ਆ ਜਿਹੜੇ ਹੈਗੇ ਨੇ ਆਪਣੇ ਇੰਸਪੈਕਟਰ, ਉਹ ਆਂਹਦੇ ਵੀ ਜਾ ਕੇ ਡਿਪੂ ਵਾਲਿਆਂ ਨੂੰ ਮਿਲੋ, ਜੋ ਵੀ ਕੰਮ ਹੋਇਆ ਵਾ ਇਹ ਡਿਪੂ ਵਾਲੇ ਕਰਾ ਸਕਦੇ ਆ।
ਅੱਛਾ।
ਡਿਪੂ ਵਾਲਿਆਂ ਕਟਾਈ ਆ, ਡਿਪੂ ਵਾਲੇ ਚਾਲੂ ਕਰ ਸਕਦੇ ਆ। ਕਣਕ ਜਿੰਨੀ ਵੀ ਕੱਟੀ ਆ, ਸਾਰੇ ਮਾੜਿਆਂ ਪਰਿਵਾਰਾਂ ਦੀ ਕੱਟੀ, ਤਗੜੇ ਕਿਸੇ ਦੀ ਕਣਕ ਨਹੀਂ ਕੱਟੀ। ਕਿਸੇ ਦੇ 10 ਕਿੱਲੇ ਆ, ਕਿਸੇ ਦੇ 20 ਕਿੱਲੇ ਆ, ਉਹ ਫੋਨ ਕਰਦੇ ਆ ਤੇ ਉਹ ਕਣਕਾਂ ਆਪਦੀ ਚੁੱਕ ਕੇ ਲੈ ਜਾਂਦੇ ਆ, ਸਾਹਮਣੇ ਨਹੀਂ ਉਹ ਆਉਂਦੇ। ਇਹ ਗਰੀਬਾਂ ਸਾਰਿਆਂ ਦੀ ਕਣਕ ਕੱਟੀ ਗਈ ਆ। ਆ ਵੇਖ ਲਓ ਕਿੰਨੀ ਫੌਜ ਆ।
ਤੇ ਕਈਆਂ ਤੋਂ ਨਹੀਂ ਇੱਥੇ ਪਹੁੰਚਿਆ ਗਿਆ, ਅਨਾਉਂਸਮੈਂਟ ਕਰਾਈ ਆ। ਘੱਟੋ ਘੱਟ ਇੱਥੇ 200 ਪਰਿਵਾਰ ਆ ਜਿਹੜਾ ਇੱਥੇ ਪਹੁੰਚਿਆ ਏ। ਬਾਕੀ ਦਾ 700 ਪਰਿਵਾਰ ਦੀ ਕਣਕ ਮਾੜੇ ਦੀ ਕੱਟੀ ਗਈ ਆ ਗਰੀਬਾਂ ਦੀ।
ਇਹ ਸਾਰੇ ਗਰੀਬ ਪਰਿਵਾਰਾਂ ਦੀ ਕੱਟੀ ਗਈ ਜਾਂ ਹੋਰ ਵੀ ਕੋਈ ਬੰਦਾ ਹੈਗਾ?
ਨਹੀਂ ਜੀ, ਸਾਰੇ ਗਰੀਬਾਂ ਦੀ ਕੱਟੀ ਆ, ਸਾਰੇ ਗਰੀਬ ਵੇਖ ਲਓ, ਇੱਥੇ ਤਗੜਾ ਕੋਈ ਬੰਦਾ ਨਹੀਂ ਹੈਗਾ।
ਨਹੀਂ, ਕੋਈ ਪੈਲੀ ਬੰਨੇ ਵਾਲੇ ਬੰਦੇ, ਉਹਨਾਂ ਦੀ ਵੀ ਕੱਟੀ ਗਈ ਆ?
ਨਹੀਂ ਜੀ, ਪੈਲੀ ਬੰਨੇ ਵਾਲੇ ਕਿਸੇ ਦੀ ਨਹੀਂ ਕੱਟੀ ਕਣਕ। ਹਾਂਜੀ, ਇਹ ਸਭ ਗਰੀਬਾਂ ਦੀ ਕੱਟੀ, ਇੱਥੇ ਕੋਈ ਪੈਲੀ ਬੰਨੇ ਵਾਲਾ ਆਇਆ ਹੀ ਨਹੀਂਗਾ।
ਅੱਛਾ।
ਜੇ ਉਹਨਾਂ ਨੂੰ ਕੋਈ ਮੁਸ਼ਕਲ ਹੁੰਦੀ ਤਾਂ ਇੱਥੇ ਆਉਂਦੇ।
ਜਦੋਂ ਕਣਕ ਕੱਟੀ ਜਾਂਦੀ ਆ, ਉਹਦੀ ਕੋਈ ਆ ਕੇ ਇਨਕੁਆਇਰੀ ਹੁੰਦੀ ਵੀ ਕਿਹੜਾ ਬੰਦਾ ਲੈਣ ਯੋਗ ਹੈ, ਕਿਹੜਾ ਨਹੀਂ ਲੈਣ ਯੋਗ? ਕੋਈ ਆਇਆ ਇਨਕੁਆਇਰੀ ਕਰਨ ਵਾਸਤੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ, ਆਪਣੇ ਆਪ ਹੀ ਕੱਟ ਦਿੱਤੇ ਆ?
ਆਪਣੇ ਆਪ ਹੀ ਕੱਟੇ ਗਏ ਆ।
ਮੇਰਾ ਨਾਂ ਪੈਲੀ ਬੰਨਾ ਹੈਗਾ ਵਾ, ਨਾ ਕਮਾਉਣ ਵਾਲਾ ਹੀ ਹੈਗਾ ਕੋਈ।
ਨਾ ਕੋਈ ਕਮਾਉਣ ਵਾਲਾ ਹੈ। ਪਰਿਵਾਰ ਚ ਕੌਣ ਕੌਣ ਜੇ?
ਪਰਿਵਾਰ ਚ ਅਸੀਂ ਦੋਵੇਂ ਆ, ਮੀਆਂ ਬੀਬੀ।
ਅੱਛਾ, ਬਜ਼ੁਰਗ ਹੈ ਤੁਹਾਡਾ?
ਹਾਂਜੀ।
ਤੇ ਬੱਚੇ ਬੁੱਚੇ ਤੁਹਾਡੇ?
ਬੱਚਾ ਨਹੀਂ ਮੇਰਾ ਕੋਈ, ਮੇਰੀਆਂ ਗੁੱਡੀਆਂ ਸੀ, ਉਹ ਵਿਆਹ ਤੇ।
ਉਹ ਵਿਆਹਤੀਆਂ। ਤੁਸੀਂ ਦੋਵੇਂ ਜੀ ਰਹਿੰਦੇ ਹੋ?
ਹਾਂਜੀ।
ਤੁਹਾਡੀ ਪੈਲੀ ਵੀ ਨਹੀਂ ਹੈਗੀ?
ਨਾ ਜੀ।
ਤੁਹਾਡਾ ਵੀ ਕਾਰਡ ਕੱਟਤਾ?
ਹਾਂ, ਸਾਡਾ ਵੀ ਕਾਰਡ ਕੱਟ।
ਕਿੰਨੇ ਚਿਰ ਤੋਂ ਕੱਟਿਆ ਗਿਆ?
ਸਾਡੇ 4 ਮਹੀਨੇ ਹੋ ਗਏ ਜੀ।
4 ਮਹੀਨੇ ਹੋ ਗਏ।
ਹਾਂਜੀ।
ਚਲੋ।
ਹੁਣ ਇਹ
ਇੱਕ ਗੱਲ ਦੱਸਾਂ ਚੰਦਨ ਜੀ, ਮੈਂ ਬ੍ਰਦਰ ਮੇਰੀ ਸੁਣ ਲਓ ਜੀ ਗੱਲ। ਮੈਂ ਮੇਰਾ ਵੀਰ ਜੇ ਹੁਣ ਮੈਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ, ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ 'ਚ ਉਲਾਂਭੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ, ਇਹ ਤੁਹਾਨੂੰ ਇਹਨਾਂ ਨੂੰ, ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚੱਲ ਜਾਓ, ਮੈਂ ਨਵੇਂ ਬੰਦੇ ਲੈ ਆਉਂਗਾ ਜੀ। ਕਿਉਂਕਿ ਮੈਨੂੰ ਉਲਾਂਭੇ ਨਹੀਂ ਵੀਰੇ, ਮੈਂ ਲੋਕਾਂ ਤੋਂ ਉਲਾਂਭੇ ਨਹੀਂ ਸੁਣਨੇ। ਜਾਂ ਇੱਕ ਗੱਲ ਦੱਸੋ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ ਮੇਰਾ ਵੀਰ, ਕੋਈ ਤੁਹਾਡੇ ਤੋਂ ਮੇਰਾ ਬੰਦਾ, ਕੋਈ ਐਮਐਲਏ ਦਾ ਬੰਦਾ ਕੋਈ ਮਹੀਨਾ ਲੈਂਦਾ?
Very good.
ਫਿਰ ਮੈਂ ਕਿਉਂ ਉਲਾਂਭੇ ਸੁਣਾਂ ਜੀ ਲੋਕਾਂ ਦੇ? ਜਾਂ ਮੇਰਾ ਵੀਰ ਮੈਂ ਕੋਈ ਡੀਪੂਆਂ ਤੋਂ ਹਿੱਸੇ ਲੈਣਾ?
ਵੈਰੀ ਗੁੱਡ ਜੀ, ਸਹੀ ਗੱਲ।
ਫਿਰ ਮੈਨੂੰ ਮੈਂ ਲੋਕਾਂ ਦੇ ਗਰੀਬ ਲੋਕ ਇਹ ਤਾਂ ਫਿਰ ਇਹੋ ਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ ਐਮਐਲਏ ਨੇ ਹਿੱਸਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ। ਤੇ ਫਿਰ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ, ਇਹਦਾ ਜਵਾਬਦੇਹੀ ਬਣਾਓ ਉਹਨਾਂ ਲੋਕਾਂ ਨੂੰ। ਹਾਂ, ਹਾਂ।
ਅੱਛਾ ਬਾਈ।
ਨਹੀਂ, ਮੈਨੂੰ ਮੇਰੇ ਬ੍ਰਦਰ ਇੱਕ ਤਾਂ ਹਾਂ, ਜਿਹੜੀ ਕਮੇਟੀ ਵੇਖੋ, ਜਿਹੜੀਆਂ ਕਮੇਟੀਆਂ, ਇੱਕ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ, ਜਿਹੜੀਆਂ ਕਮੇਟੀਆਂ ਵਾ, ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦਿਓ ਜੀ। ਪਹਿਲੀ ਗੱਲ ਤੁਸੀਂ ਆਪ ਆਣ ਕੇ ਵੰਡਾਓ। ਇੱਕ ਡੀਪੂ ਵਾਲੇ ਨੂੰ, ਉਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਜੀ, ਇਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂ ਗਾ ਇੱਥੇ। ਹਾਂ, ਇੱਕ ਲੋਕਾਂ ਨੂੰ ਇਹ ਬੋਲਦੇ ਮਾੜਾ ਵਾ, ਇਹਨਾਂ ਨੂੰ ਗੱਲ ਦੱਸੋ। ਇੱਕ ਮੈਂ ਇੱਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ, ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ, ਜਾ ਮੈਂ ਤੈਨੂੰ ਨਹੀਂ ਕਣਕ ਦੇਣੀ। ਉਹਨੂੰ ਕਹੋ ਤੇਰੇ ਪਿਓ ਦਾ ਰਾਜ ਆ?
ਵੀ ਜਦੋਂ ਤੁਸੀਂ ਗਰੀਬ ਲੋਕਾਂ ਨਾਲ, ਜਦੋਂ ਸਰਕਾਰ ਕਣਕ ਦੇ ਰਹੀ ਆ ਤੇ ਡੀਪੂ ਹੋਲਡਰ ਇਹ ਗੱਲ ਕਿਉਂ ਕਹਵੇ ਜੀ ਲੋਕਾਂ ਨੂੰ?
ਹਾਂਜੀ ਸਰ, ਇਹ ਜਿਹੜੇ ਗਰੀਬ ਪਰਿਵਾਰਾਂ ਦੇ ਕਾਰਡ ਕੱਟੇ ਗਏ, ਤੁਹਾਨੂੰ ਮਿਲਣ ਵਾਸਤੇ ਆਏ ਆ, ਕੀ ਕਹਿਣਾ ਚਾਹੁੰਦੇ?
ਮੇਰੇ ਵੀਰ, ਬਿਲਕੁਲ ਆ ਜਿਹੜੇ ਵਿਚਾਰੇ ਖੜੇ ਆ ਲੋਕ, ਮੈਨੂੰ ਨਹੀਂ ਲੱਗਦਾ ਵੀ ਇਹ ਵਿਚਾਰੇ ਇਹਨਾਂ ਦੇ ਵਿੱਚ ਕੋਈ ਜਿਹੜਾ ਵਾ ਅਮੀਰ ਹੋਵੇ, ਸਾਰੇ ਹੀ ਮਾਤੜ ਬੰਦੇ ਆ।
ਜੀ।
ਤੇ ਇਹ ਜਿਹਨੇ ਵੀ ਕੋਈ ਮਿਸਟੇਕ ਕੀਤੀ ਆ, ਇਹ ਬਹੁਤ ਮਾੜੀ ਗੱਲ ਕੀਤੀ, ਉਹਨੇ ਗਲਤੀ ਕੀਤੀ ਆ, ਕਿਉਂਕਿ ਮੈਂ ਕਹਿੰਦਾ ਵੀ ਜਿਹੜੇ ਅਧਿਕਾਰੀ ਆ, ਜਿਹੜੇ ਬੰਦੇ ਵੀ ਜੇ ਉਹਨਾਂ ਨੇ ਮਤਲਬ ਕੱਟਣੇ ਵੀ ਸੀ, ਉਹ ਪੂਰੀ ਵੈਰੀਫਿਕੇਸ਼ਨ ਕਰਕੇ ਕੱਟਦੇ। ਜਿਹੜਾ ਕੋਈ ਵਾਕਿਆ ਹੀ ਕੋਈ ਜਿਹੜਾ ਬੰਦਾ ਜਿਹਦੇ ਕੋਲ ਜਾਇਦਾਦ ਹੈਗੀ ਆ, ਜਿਹਦੇ ਕੋਲ ਕੋਈ ਜ਼ਮੀਨ ਹੈਗੀ ਆ, ਉਹ ਵੀ ਕੋਈ 20 ਕਿੱਲੇ ਵਾਲਾ ਜ਼ਮੀਨ ਜਾਂ 10 ਕਿੱਲੇ ਵਾਲਾ ਮਾਤੜ ਜੇ ਜ਼ਿਮੀਂਦਾਰ ਦੇ ਵੀ ਨਹੀਂ ਕੱਟਣੇ ਚਾਹੀਦੇ ਤੇ ਗਰੀਬਾਂ ਦੇ ਵੀ ਨਹੀਂ ਕੱਟਣੇ ਚਾਹੀਦੇ। ਇਹ ਆਪਾਂ ਮਤਲਬ ਜਿਹੜਾ ਵਾ ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਇੱਕ ਜਿਹੜੀ ਐਪਲੀਕੇਸ਼ਨ ਲਿਖ ਕੇ ਦੇਣ ਜਿਨ੍ਹਾਂ ਦੇ ਕੱਟੇ ਗਏ ਆ। ਇੱਕ ਤਾਂ 10-15 ਦਿਨਾਂ ਤੱਕ ਵੈਸੇ ਵੀ ਨਵੇਂ ਸਿਰ ਤੋਂ ਸਾਰੇ ਜਿਹੜੇ ਕਾਰਡ ਉਹ ਬਣਨੇ ਸ਼ੁਰੂ ਹੋ ਰਹੇ ਆ, ਦੁਬਾਰਾ ਸਾਰੇ ਕਾਰਡ ਹੀ ਨਵੇਂ ਬਣਨੇ ਆ।
ਸਰ, ਇਹ ਜਿਨ੍ਹਾਂ ਤੋਂ ਹੁਣ ਜਿਨ੍ਹਾਂ ਦੇ ਅੱਜ ਕਾਰਡ ਕੱਟੇ ਗਏ ਆ, ਇਹਨਾਂ ਨੂੰ ਕੀ ਹੁਣ ਕਣਕ ਦਿੱਤੀ ਜਾਊਗੀ ਇਸ ਵਾਰ?
ਨਹੀਂ ਵੀਰੇ, ਕਣਕ ਅੱਜ ਮੈਂ ਕੋਈ ਮੀਡੀਆ ਦੇ ਸਾਹਮਣੇ ਗਲਤ ਨਹੀਂ ਗੱਲ ਕਰਕੇ ਜਾਊਂਗਾ। ਪਹਿਲਾਂ ਤਾਂ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਉਹ ਜਿਹੜੀ ਆ ਉਹ ਨਾਲ ਹੀ ਅਧਿਕਾਰੀਆਂ ਨੂੰ ਕਹਿੰਦੇ ਆ ਵੀ ਦੱਸੋ ਇਹਨਾਂ ਦੇ ਕਿਉਂ ਕੱਟੇ ਗਏ, ਤੇ ਫਿਰ ਇਹਨਾਂ ਦਾ ਕੋਈ ਪ੍ਰਬੰਧ ਕਰਵਾਉਣਾ।
ਸਰ, ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ, ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ। ਕੀ ਗੱਲ, ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ, ਉਹਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਣ ਯੋਗ ਆ, ਜਿਹੜਾ ਨਹੀਂ, ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ। ਹਰ ਵੇਲੇ ਇਹ ਡਾਂਗ ਗਰੀਬਾਂ ਤੇ ਹੀ ਕਿਉਂ ਡਿੱਗਦੀ ਆ? ਤੁਹਾਡੀ ਸਰਕਾਰ 'ਚ ਵੀ ਇਹੋ ਕੁ ਹੋ ਰਿਹਾ।
ਮੇਰੇ ਵੀਰ, ਪਤਾ ਕੀ ਹੈ ਜੀ, ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ, ਡੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਤਾਂ ਕੋਈ ਕਾਨੂੰਨ ਦੇ ਵਿੱਚ ਸੋਧ ਹੋਵੇ, ਕਾਨੂੰਨ 'ਚ ਸੋਧ ਇਹ ਹੋਵੇ ਵੀ ਜਿਹੜੇ ਡੀਪੂ ਬਣੇ ਹੋਏ ਆ, ਡੀਪੂ ਅੱਜ ਕੋਈ ਆਮ ਆਦਮੀ ਪਾਰਟੀ ਨੇ ਡੀਪੂ ਨਹੀਂ ਲੋਕਾਂ ਨੂੰ ਦਿੱਤੇ।
ਹਾਂਜੀ,
ਡੀਪੂ ਮੇਰਾ ਵੀਰ ਜਿਹੜੀਆਂ, ਮੇਰੀ ਗੱਲ ਸੁਣ ਲਓ ਜੀ, ਤੁਸੀਂ ਸਵਾਲ ਸੁਣੋ ਜੀ ਮੇਰਾ, ਤੁਹਾਡਾ ਸਵਾਲ ਹੀ ਮੈਂ ਆ ਰਿਹਾ ਵਾਂ।
ਨਹੀਂ ਸਰ, ਮੇਰਾ ਸਵਾਲ ਹੋਰ ਸੀਗਾ।
ਡੀਪੂ ਹੋਲਡਰ ਜਿਹੜੇ ਪੁਰਾਣੇ, ਭਾਵੇਂ ਕੋਈ ਅਕਾਲੀ ਦਲ 'ਚ ਰਿਹਾ ਸੀ ਚਾਹੇ ਕੋਈ ਕਾਂਗਰਸੀ, ਉਹਨਾਂ ਲੋਕਾਂ ਕੋਲ ਡੀਪੂ ਨੇ ਤੇ ਕਿਤੇ ਨਾ ਕਿਤੇ ਇਹ ਵੀ ਮਿਸਟੇਕ ਜਿਹੜੀ ਉਹ ਕਰਦੇ ਆ, ਜਿਹੜੀ ਉਹ ਮਤਲਬ ਜਿਹੜੀ ਜਾਣ ਬੁੱਝ ਕੇ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ।
ਜਿਹੜਾ ਅਫਸਰ ਕੱਟਦਾ ਜੀ ਇਹ ਡਿਪੂ ਕਾਰਡ ਕੱਟਦਾ ਜਿਹੜਾ, ਉਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਜੇ ਉਹ ਗਲਤ ਕਾਰਡ ਕੱਟੇ ਜਾਂਦੇ ਆ ਤੇ ਉਹਨੂੰ ਉਹਦੀ ਬਣਦੀ ਕਾਰਵਾਈ ਉੱਤੇ ਹੋਣੀ ਚਾਹੀਦੀ।
ਮੈਂ ਉਹ ਵੀ ਗੱਲ ਕਰ ਰਿਹਾ ਵੀਰੇ, ਉਹੀ ਗੱਲ ਕਰ ਰਿਹਾ ਵੀ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਫਿਰ ਜਿਹੜੇ ਅਧਿਕਾਰੀ ਨੇ ਵੀ ਕੱਟੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਜਿਹੜੀ ਚੀਜ਼ ਅਜੇ ਅੱਜ ਆਪਣੇ ਕੋਲ ਸਾਹਮਣੇ ਆਈ ਹੈ ਗੱਲ, ਇਹ ਇਹਨਾਂ ਨੇ ਆ ਸੁਰ ਸਿੰਘ ਵਾਲੇ ਭੈਣ ਭਰਾ ਬੈਠੇ ਆ, ਜੇ ਆ ਇਹਨਾਂ ਨੇ ਜੇ ਅੱਜ ਕੋਈ ਸਵਾਲ ਦੱਸਿਆ ਤੇ ਆਪਾਂ ਉਹਦੇ ਵਿਰੁੱਧ ਜੇ ਅੱਜ ਗੱਲ ਕੀਤੀ ਤੇ ਇਹਦੀ ਹੁਣ ਕੱਲ ਨੂੰ ਜਾਂ 2-10 ਦਿਨਾਂ 'ਚ ਗੱਲ ਕਰਾਂਗੇ। ਜੇ ਪਹਿਲਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ, ਤੇ ਉਹ ਚੀਜ਼ ਦਾ ਮੈਂ ਕੀ ਜਵਾਬ ਦੇ ਸਕਦਾ?
ਬਿਲਕੁਲ,
ਕੱਟੀ ਆ।